ਪੂਰੇ ਪੰਜਾਬ ਦੇ ਵਿੱਚ ਜਿਹੜੇ ਆਰਟੀਓ ਡੀਟੀਓ ਖਤਮ ਕਰਤੇ ਸੀਗੇ ਪਿਛਲੀਆਂ ਸਰਕਾਰਾਂ ਨੇ ਇਹਨਾਂ ਨੇ ਮੋੜ ਉਹਨਾਂ ਨੂੰ ਹਰੇਕ ਜ਼ਿਲ੍ਹੇ ਦੇ ਵਿੱਚ 2-2 3-3 ਆਰਟੀਓ ਡੀਟੀਓ ਲਾਤੇ ਜਿਹੜੇ ਕਿ ਸਾਡੇ ਮੋٹے ਚਲਾਨ ਕਰ ਰਹੇ ਨੇ ਧਰਨਾ ਲਾਇਆ ਜੀ ਅਸੀਂ ਜੋ ਸਾਨੂੰ ਪ੍ਰਸ਼ਾਸਨ ਜਿਹੜਾ ਸਾਡੇ 20-25-25 ਹਜ਼ਾਰ ਦੇ ਚਲਾਨ ਕਰ ਰਿਆ ਜਿਹੜੀਆਂ ਅਜਗਾੜੂ ਰੇੜੀਆਂ ਬਣਾਈਆਂ ਹੋਈਆਂ ਇਹਨਾਂ ਨੂੰ ਮਾਨ ਸਤਕਾਰ ਦੇ ਰਿਆ ਬਰੱਜ ਕੇ ਚਲਾਓ ਸਰਕਾਰਾਂ ਨੂੰ ਸਾਡੇ ਸਿਰ ਤੇ ਸਰਕਾਰਾਂ ਚਲਦੀਆਂ ਲੋਕਾਂ ਦੀਆਂ ਤਲਗਾਹਾਂ ਚੱਲ ਸਾਡੇ ਸਿਰ ਤੇ ਜਾਂਦੀਆਂ ਜਿਨ੍ਹਾਂ ਦੇ ਸਿਰ ਤੇ ਤਲਗਾਹਾਂ ਜਾਂਦੀਆਂ ਉਹ ਅੱਜ ਮਰਨ ਤੱਕ ਮਜਬੂਰ ਹੋਏ ਪਏ ਐ ਜਿਹੜੇ ਪ੍ਰਵਾਸੀ ਲੋਕ ਨੇ ਉਹ ਇੱਕ ਪਾਸੇ ਮੋਟਰਸਾਈਕਲ ਚੋਰੀ ਹੋ ਰਹੇ ਲੋਕਾਂ ਦੇ 1.5 ਲੱਖ ਦੇ ਉਹ ਮੋਟਰਸਾਈਕਲ ਵੱਢ ਕੇ ਜਗਾੜੂ ਰੜੀਆਂ ਬਣਾ ਕੇ ਉਹ ਚਲਾਈਆਂ ਜਾ ਰਹੀਆਂ ਜਿਨ੍ਹਾਂ ਨੂੰ ਸਰਕਾਰ ਜਿਹੜੀ ਐ ਉਹ ਅਜੱਜ ਦੇ ਰਹੀ ਹੈ ਦੂਸਰਾ ਜਿਹੜਾ ਗ੍ਰੀਨ ਟੈਕਸ ਲਾਇਆ ਇਹ ਬਿਲਕੁਲ ਨਜਾਇਜ਼ ਹੈ 15 ਸਾਲੀ ਜਿਹੜੀ ਘੜੀਆਂ ਜਿਹੜਾ ਪੈਸਾ ਲੈ ਕੇ ਸਰਕਾਰਾਂ ਚਲਾਉਂਗੀਆਂ ਕਿ ਆ ਉਹਦੇ ਨਾਲ ਇਹ ਪ੍ਰਦੂਸ਼ਣ ਬੰਦ ਹੋ ਜਾਊਗਾ ਤੀਸਰੀ ਗੱਲ ਜਿਹੜੀ ਹੈ ਸਾਡੇ ਟੈਕਸ ਵਧਾਏ ਜਾ ਰਹੇ ਹੈ ਬਗੈਰ ਮਤਲਬ ਉਹ ਟੈਕਸ ਵਧਾਏ ਜਾ ਰਹੇ ਹੈ 8000 ਤੋਂ ਵਧਾ ਕੇ ਵੱਧ ਕਰ ਦਿੱਤਾ ਟੈਕਸ ਇਹਨਾਂ ਨੇ ਪੈਟਰੋਲ ਡੀਜ਼ਲ ਮਹਿੰਗਾ ਹੋਈ ਜਾ ਰਿਹਾ ਸਾਡੇ ਜਿਹੜੇ ਡਰਾਈਵਰ ਵੀਰ ਨੇ ਬਹੁਤ ਪਰੇਸ਼ਾਨ ਨੇ ਸਾਡੀਆਂ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਆ ਤੇ ਜਿਹੜਾ ਧਰਨਾ ਹੈ ਕੁਝ ਵੀ ਨਹੀਂ ਹੈ ਇਸ ਤੋਂ ਵੱਡੇ ਪੱਧਰ ਤੇ ਜਿਹੜਾ ਧਰਨਾ ਲਾਇਆ ਜਾਊਗਾ ਹੋਰ ਵੱਡੇ ਪੱਧਰ ਤੇ ਕੰਮ ਕਰ ਕੀਤੇ ਜਾਊਗੇ ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੇ ਬੈਨਰ ਹੇਠ ਵੱਖ-ਵੱਖ ਟਰਾਂਸਪੋਰਟ ਯੂਨੀਅਨ ਵੱਲੋਂ ਅੱਜ ਲੁਧਿਆਣ ਲਾਡੋਵਾਲ ਟੋਲ ਪਲਾਜ਼ਾ ਨਜ਼ਦੀਕ ਨੈਸ਼ਨਲ ਹਾਈਵੇ ਨੂੰ ਜਾਮ ਕਰਨ ਦਾ ਪ੍ਰੋਗਰਾਮ ਸੀ ਮਗਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹੰਬੜਾ ਨਜ਼ਦੀਕ ਰੋਕ ਲਿਆ ਗਿਆ ਜਿਸ ਤੋਂ ਬਾਅਦ ਵੱਖ-ਵੱਖ ਯੂਨੀਅਨ ਵੱਲੋਂ ਲੁਧਿਆਣਾ ਹੰਬੜਾ ਰੋਡ ਸਥਿਤ ਹੰਬੜਾ ਚੌਂਕ ਤੇ ਜਾਮ ਲਗਾ ਦਿੱਤਾ ਗਿਆ ਇਸ ਦੌਰਾਨ ਸੈਂਕੜੇ ਸੰਖਿਆ ਵਿੱਚ ਪਹੁੰਚੇ ਟਰਾਂਸਪੋਰਟਰਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜਾਮ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਉੱਪਰ ਧੱਕੇਸ਼ਾਹੀ ਕਰਨ ਦੇ ਦੋਸ਼ ਲਗਾਏ ਹਨ ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਟਰਾਂਸਪੋਰਟ ਯੂਨੀਅਨ ਦੇ ਮੈਂਬਰਾਂ ਵੱਲੋਂ ਹੋਰ ਕੀ ਕਹਿਆ ਗਿਆ ਮੈਂ ਨਰਿੰਦਰ ਸਿੰਘ ਸੂਬਾ ਮੀਤ ਪ੍ਰਧਾਨ ਸ਼ਹੀਦ ਭਗਤ ਸਿੰਘ ਵੈਲਫੇਅਰ ਐਸੋਸੀਏਸ਼ਨ ਆਲ ਪੰਜਾਬ ਜਿਹੜਾ ਅੱਜ ਅਸੀਂ ਧਰਨਾ ਦਿੱਤਾ ਹੈ ਇਹ ਪ੍ਰਸ਼ਾਸਨ ਜਿਹੜਾ ਜਿਹੜੀ ਪੰਜਾਬ ਸਰਕਾਰ ਹੈ ਅਸੀਂ ਛੋਟੇ ਹਾਥੀ ਤੇ ਪਿਕਅਪ ਵਾਲੇ ਆ ਸਾਡੇ ਤੇ ਹੱਥ ਧੋਕੇ ਸਾਡੇ ਪਿੱਛੇ ਪੈ ਗਿਆ ਪੂਰੇ ਪੰਜਾਬ ਦੇ ਵਿੱਚ ਜਿਹੜੇ ਆਰਟੀਓ ਡੀਟੀਓ ਖਤਮ ਕਰਤੇ ਸੀਗੇ ਪਿਛਲੀਆਂ ਸਰਕਾਰਾਂ ਨੇ ਇਹਨਾਂ ਨੇ ਮੋੜ ਉਹਨਾਂ ਨੂੰ ਹਰੇਕ ਜ਼ਿਲ੍ਹੇ ਦੇ ਵਿੱਚ ਦੋ ਦੋ ਤਿੰਨ ਤਿੰਨ ਆਰਟੀਓ ਡੀਟੀਓ ਲਾਤੇ ਜਿਹੜੇ ਕਿ ਸਾਡੇ ਮੋٹے ਚਲਾਨ ਕਰ ਰਹੇ ਨੇ ਜੇ ਅਸੀਂ ਓਵਰਲੋਡ ਪਾਉਣੇ ਆ ਸਾਡੀ ਮਜਬੂਰੀ ਹੈ ਕਿਉਂਕਿ ਜੇ ਅਸੀਂ ਲੋਡ ਜਿਹੜਾ ਸਾਡੇ ਪਾਸ ਨੇ ਜੇ ਉਹ ਚੱਕਦੇ ਆ ਉਹ ਲੋਡ ਜਿਹੜੀ ਇਹ ਜਗਾੜੂ ਵਾਹਨ ਨੇ ਜਿਹਦੇ ਵਿੱਚ ਮੋਟਰਸਾਈਕਲ ਰੇੜੀ ਤੇ ਪੀਟਰ ਰੇੜੇ ਤੇ ਈ ਰਿਕਸ਼ੇ ਜਿਹੜੇ ਨੇ ਆਟੋ ਰਿਕਸ਼ੇ ਵੀ ਜਿਹੜੇ ਉਹ ਮਾਲ ਦੀ ਢੋਆ ਢਵਾਈ ਕਰ ਰਹੇ ਨੇ ਪਰ ਸਾਨੂੰ ਮਜਬੂਰੀ ਵਸ ਹੈ ਵੀ ਸਾਨੂੰ ਓਵਰਲੋਡ ਪਾਉਣਾ ਪੈ ਰਿਹਾ ਹੈ ਜੇ ਓਵਰਲੋਡ ਪਾਉਣੇ ਆ ਤਾਂ ਉਹਦੇ ਵਿੱਚ ਆਰਟੀਓ ਡੀਟੀਓ ਜਿਹੜੇ ਨੇ ਉਹ ਸਾਡੇ ਮੋٹے ਚਲਾਨ ਕਰਦੇ ਆ ਜਿਹੜਾ ਦੂਜਾ ਪ੍ਰਸ਼ਾਸਨ ਸਾਡੀ ਪੰਜਾਬ ਸਰਕਾਰ ਨੇ ਪਿਛਲੀ 16 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹੜਾ ਸਾਡਾ ਕੁਆਟਰ ਟੈਕਸ ਹੁੰਦਾ 3 ਮਹੀਨਿਆਂ ਦਾ 1925 ਰੁਪਏ ਉਹ ਅਸੀਂ 3 ਮਹੀਨੇ 3 ਮਹੀਨੇ ਬਾਅਦ ਹੀ ਭਰਦੇ ਆ ਟੋਟਲ ਇਹ ਸ਼ੁਰੂ ਤੋਂ ਹੀ ਇਹੀ ਚੱਲਦਾ ਆ ਰਿਹਾ ਹੈ ਪਰ ਇਹ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਜਿਹੜਾ ਕੱਲ ਤੋਂ ਇਹ ਜਿਹੜਾ ਸਰਕਾਰ ਦਾ ਟੈਕਸ ਹੈ ਉਹ ਇਕੱਠਾ ਇੱਕ ਸਾਲ ਦਾ ਲੈਣ ਜਾ ਰਹੀ ਹੈ ਵੀ ਇੱਕ ਸਾਲ ਦਾ ਹੀ ਟੈਕਸ ਲਵਾਂਗੇ ਜਿਹੜੀ ਨਵੀਂ ਗੱਡੀ ਕਢਾਵਾਂਗੇ ਉਹਦਾ ਪੰਜ ਸਾਲ ਦਾ ਇਕੱਠਾ ਟੈਕਸ ਲੈ ਕੇ ਫਿਰ ਅਸੀਂ ਆਰਸੀ ਬਣਾਵਾਂਗੇ ਇੱਕ ਸਾਡੀ ਉਹ ਮੰਗ ਹੈ ਇੱਕ ਸਾਡੀ ਹੈਗੀ ਹੈ ਜਿਹੜੀ ਗ੍ਰੀਨ ਟੈਕਸ ਇਹਨਾਂ ਨੇ ਲਾਇਆ ਹੈ ਜਿਹੜੀ 15 ਸਾਲ ਪੁਰਾਣੀਆਂ ਗੱਡੀਆਂ ਨੇ ਕਿ ਗ੍ਰੀਨ ਟੈਕਸ ਲਾਉਣ ਦੇ ਨਾਲ 2-4000 ਰੁਪਏ ਲੈਣ ਦੇ ਨਾਲ ਉਹਨਾਂ ਦਾ ਪ੍ਰਦੂਸ਼ਣ ਘਟ ਜੂਗਾ ਜੇ ਚਲਾਉਣੀਆਂ ਨੇ ਤਾਂ ਉਹ ਇੱਦਾਂ ਹੀ ਚਲਾਉਣਾ ਜਿਹੜੀ ਸਾਡੀ ਇੱਕ ਮੇਨ ਮੰਗ ਹੈ ਜਿਹੜੇ ਕੋਰੋਨਾ ਟਾਈਮ ਤੇ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਮਨ ਨੂੰ ਲੱਗਦਾ ਵੀ 50% ਪੰਜਾਬ ਦੀਆਂ ਸੜਕਾਂ ਤੇ ਜਿਹੜੇ ਟਰਾਂਸਪੋਰਟ ਦੀਆਂ ਗੱਡੀਆਂ ਦੇ ਪੇਪਰ ਟੁੱਟ ਚੁੱਕੇ ਨੇ ਉਹਦੇ ਵਿੱਚ ਟਰੱਕ ਵੀ ਆਉਂਦੇ ਨੇ ਬੱਸਾਂ ਵੀ ਆਉਂਦੀਆਂ ਨੇ ਪਿਕਅਪ ਵੀ ਆਉਂਦੀਆਂ ਨੇ ਤੇ ਛੋਟੇ ਹੱਥੀ ਵੀ ਆਉਂਦੇ ਨੇ ਉਹਨਾਂ ਦੇ ਸਾਰੇ ਪਿਛਲੇ ਟੈਕਸ ਮਾਫ਼ ਕਰਕੇ ਸਰਕਾਰ ਨਵੇਂ ਸਿਰੇ ਤੋਂ ਭਰੇ ਤਾਂ ਜੋ ਸਾਰੀਆਂ ਗੱਡੀਆਂ ਰੋਡ ਤੇ ਚੱਲ ਸਕਣ ਉਹਦੇ ਨਾਲ ਸਰਕਾਰ ਦੀ ਆਮਦਨ ਦਾ ਵਾਅਦਾ ਵੀ ਹੋਊਗਾ ਚੌਥੀ ਜਿਹੜੀ ਮੰਗ ਹੈ ਉਹ ਸਾਡੀ ਇਹ ਹੈ ਕਿ ਜਿਹੜੇ ਜਿਹੜੇ ਇਨਸਾਨ ਦਾ ਡਰਾਈਵਿੰਗ ਲਾਇਸੈਂਸ ਬਣ ਗਿਆ ਉਹ ਭਾਵੇਂ ਕੋਈ ਵੀ ਹੋਵੇ ਨਾਗਰਿਕ ਹੋਵੇ ਪੰਜਾਬ ਦਾ ਉਹ ਡਾਟਾ ਸਰਕਾਰ ਕੋਲੇ ਪਿਆ ਹੈ ਅਗਰ ਕਿਸੇ ਕਾਰਨ ਕਰਕੇ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਹਦਾ 10 ਲੱਖ ਦਾ ਬੀਮਾ ਜਿਹੜਾ ਉਹ ਪੰਜਾਬ ਸਰਕਾਰ ਆ ਉੱਤੇ ਲਾਇਸੈਂਸ ਤੇ ਕਰੇ ਤਾਂ ਜੋ ਉਹਦਾ ਦਾ ਪਿਛਲਾ ਪਰਿਵਾਰ ਹੈ ਕੰਮ ਸੇ ਕਮ ਉਹਨੂੰ ਕੋ ਸਾਰਾ ਮਿਲ ਸਕੇ ਕਿਉਂਕਿ ਸਰਕਾਰ ਕੋਲੇ ਸਾਰਾ ਡਾਟਾ ਹੈ ਜੇ ਅੱਜ ਇਹਨੇ ਸਾਡਾ ਥੋੜਾ ਜਿਹਾ ਵਾਦਾ ਕੀਤਾ ਸੀ ਅਸੀਂ ਇਹਨੂੰ ਕਿਹਾ ਸੀ ਵੀ ਤੂੰ ਸਾਡਾ ਤੇਲ ਤੇ ਟੈਕਸ ਲਾੜਾ ਪਰ ਜਿਹੜਾ ਡਰਾਈਵਿੰਗ ਸੰਸਥਾ ਤੂੰ ਜਿਹੜਾ ਬੀਮਾ ਉਹ ਕਰਦੇ ਇਹਨੇ ਤੇਲ ਤੇ ਟੈਕਸ ਲਾਤਾ ਪਰ ਉਹਦੇ ਉਹਦੇ ਉੱਤੇ ਸਾਡਾ ਕੋਈ ਇਹਨੇ ਮਤਲਬ ਸਾਨੂੰ ਕੁਝ ਨਹੀਂ ਦਿੱਤਾ ਉਹਦੇ ਵਿੱਚ ਤੁਸੀਂ ਸਾਰੇ ਭਰਾ ਵੀ ਆ ਜਾਂਦੇ ਹੋ ਸਾਰੀ ਪੰਜਾਬ ਦੀ ਜਨਤਾ ਆ ਜਾਂਦੀ ਹੈ ਸੋ ਸਾਡੀਆਂ ਇਹ ਮੇਨ ਮੰਗਾਂ ਨੇ ਇੱਕ ਜਗਾੜੂ ਵਹੀਕਲ ਬੰਦ ਕਰਾਉਣੇ ਇੱਕ ਜਿਹੜੀ ਟੈਕਸ ਪ੍ਰਣਾਲੀ ਸਰਕਾਰ ਨੇ ਪਿਛੜੀ 16 ਤਰੀਕ ਤੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਲਾਗੂ ਕੀਤਾ ਹੈ ਸਰਕਾਰ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰੇ ਉਹਨੂੰ ਵਾਪਸ ਲਵੇ ਤੀਜਾ ਜਿਹੜਾ ਗ੍ਰੀਨ ਟੈਕਸ ਲਾਇਆ ਜਾ ਰਿਹਾ ਹੈ ਉਹ ਜਿਹੜਾ ਉਹ ਬੰਦ ਕਰੇ ਜੇ ਜਗਾਰੂ ਵਹੀਕਲ ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ ਵੀ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰੇ ਕਿਉਂਕਿ ਜੇ ਤਿੰਨ ਬੰਦਿਆਂ ਦਾ ਚਲਾਣ ਆ ਮੋਟਰਸਾਈਕਲ ਤੇ ਤਾਂ ਮੋਟਰਸਾਈਕਲ ਤੇ ਰੇੜੀ ਆ ਜਿਹੜੀ ਉਹ ਬੌਂਡ ਕਿਉਂ ਨਹੀਂ ਕੀਤੀ ਜਾ ਸਕਦੀ ਸੋ ਇਹ ਸਾਡੀਆਂ ਮੇਨ ਮੰਗਾਂ ਨੇ ਉਹਦੇ ਕਰਕੇ ਅਸੀਂ ਤਰਨਾ ਦਿੱਤੇ ਹੁਣ ਤੁਸੀਂ ਜਾ ਕਿੱਥੇ ਰਹੇ ਸੀ ਅਸੀਂ ਪਿਛਲੀ 17 ਤਰੀਕ ਨੂੰ ਅਸੀਂ 45 ਜੁਨਿਆਨਾ ਪੰਜਾਬ ਦੀਆਂ ਸ਼ਹੀਦ ਭਗਤ ਸਿੰਘ ਦੇ ਬਾਈਨਰ ਰੇਟਾ ਡੀਸੀ ਲੁਧਿਆਣਾ ਨੂੰ ਅਸੀਂ ਇੱਕ ਅਲਟੀਮੇਟ ਦੇ ਕੇ ਗਏ ਸੀ ਕਿ ਅਸੀਂ 30 ਤਰੀਕ ਨੂੰ ਲਾਟੋਆ ਟੂਲ ਪਲਾਜ਼ੇ ਤੇ ਰੋਡ ਰੋਕ ਕੇ ਸੀ ਤਰਨਾ ਦੇਣਾ ਪਰ ਇਹਨਾਂ ਪ੍ਰਸ਼ਾਸਨ ਸਾਨੂੰ ਉੱਥੇ ਕੋਈ ਇਹਨਾਂ ਨੇ ਸਾਡੇ ਨਾਲ ਅੱਜ ਤੱਕ ਕੋਈ ਗੱਲ ਨਹੀਂ ਕੀਤੀ ਪਰ ਅੱਜ ਸਾਨੂੰ ਉੱਥੇ ਰੋਕਿਆ ਜਾ ਰਿਹਾ ਆ ਇੱਥੇ ਹੀ ਰੋਕਿਆ ਜੀ ਸਾਡੇ ਕੋਲ ਬੰਦੇ ਗ੍ਰਿਫਤਾਰ ਵੀ ਕੀਤੇ ਨੇ ਕਿੰਨੇ ਕੁ ਆਹ ਜਿਹੜੀ ਲੋਕੇਸ਼ਨ ਹੈ ਹੰਪੜਾ ਤੋਂ ਜਦੋਂ ਆਪਾਂ ਲਾਟੋਆ ਨੂੰ ਆਣੇ ਆਹੀ ਜਿਹੜਾ ਬਾਈਪਾਸ ਦਾ ਪੁਲ ਹੈ ਇੱਥੇ ਸਾਨੂੰ ਰੋਕਿਆ ਗਿਆ ਜਿਹੜੇ ਬੰਦੇ ਸਾਡੇ ਉੱਥੇ ਪਹੁੰਚੇ ਸੀ ਸਵੇਰੇ ਪ੍ਰਧਾਨ ਆ ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕਰਕੇ ਕਈਆਂ ਨੂੰ ਸਲੇਮ ਟਾਬਰੀ ਲਿਜਾਇਆ ਗਿਆ ਕਈਆਂ ਨੂੰ ਹੰਬੜਾ ਥਾਣਾ ਦੇ ਵਿੱਚ ਲਿਜਾਇਆ ਗਿਆ ਕਿੰਨੇ ਕੁ ਬੰਦੇ ਗ੍ਰਿਫਤਾਰ ਕੀਤੇ ਮੇਰੇ ਹਿਸਾਬ ਦੇ ਵਿੱਚ 100 ਬੰਦੇ ਦੇ ਨੇੜੇ ਜਿਹੜਾ ਉਹ ਗ੍ਰਿਫਤਾਰ ਹੋਏ ਨੇ ਜੀ ਮੰਗਰ ਨੰਦਨ ਦੀ ਸੁਰਤ ਵਿੱਚ ਹੁਣ ਕਿੰਨੀ ਦੇਰ ਤੱਕ ਲੱਗ ਰਹੇ ਨੇ ਦੇਖੋ ਜੀ ਉਹ ਪ੍ਰਸ਼ਾਸਨ ਨਾਲ ਗੱਲ ਕਰਦੇ ਆ ਜੇ ਸਾਡੀਆਂ ਮੰਗਾ ਨਾ ਮੰਨੀਆਂ ਗਈਆਂ ਜਾਂ ਅਣਮਿੱਥੇ ਸਮੇਂ ਲਈ ਜਿਹੜਾ ਅਲਟੀਮੇਟ ਦਿੱਤਾ ਹੋਇਆ ਜੀ ਹਾਂਜੀ ਜੇ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਸਿਰੇ ਨਾ ਚੜੀ ਤਾਂ ਅਸੀਂ ਆਪਣੇ ਜਿਹੜੇ ਜਿਹੜਾ ਸਾਡਾ ਮਿੱਥਿਆ ਹੋਇਆ ਪ੍ਰੋਗਰਾਮ ਅਸੀਂ ਉੱਥੇ ਜਾਵਾਂਗੇ ਸਰ 1 ਵਜੇ ਦਾ ਸਮਾਂ ਹੋ ਗਿਆ ਕਿੰਨੀ ਦੇਰ ਤੋਂ ਉੱਥੇ ਬੈਠੇ ਹੋ ਤੁਸੀਂ ਸਾਨੂੰ 2 ਘੰਟੇ ਹੋ ਗਏ ਜਿੱਥੇ ਬੈਠੇ ਹਾਂ ਗੱਲਬਾਤ ਕੀਤੀ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਕਹਿੰਦਾ ਹਟਣਾ ਗੱਲਬਾਤ ਕਰੋ ਪਰ ਅਸੀਂ ਕਿਹਾ ਵੀ ਪਹਿਲਾਂ ਜਿਹੜੇ ਸਾਡੇ ਬੰਦੇ ਮੇਰਾ ਨਾਮ ਧਰਮ ਸਿੰਘ ਹੈ ਜੀ ਅੱਜ ਧਰਨਾ ਲਾਇਆ ਕੀ ਕਾਰਨ ਹੈ ਕਿਹੜੀਆਂ ਮੰਗਾਂ ਜਿਹਨੂੰ ਲੈ ਕੇ ਧਰਨਾ ਲਾਇਆ ਜੀ ਅਸੀਂ ਜੋ ਸਾਨੂੰ ਪ੍ਰਸ਼ਾਸਨ ਜਿਹੜਾ ਸਾਡੇ 20 25-25 ਹਜ਼ਾਰ ਦਾ ਚਲਾਨ ਕਰ ਰਿਹਾ ਜਿਹੜੀਆਂ ਅਜਗਾੜੂ ਰੇੜੀਆਂ ਬਣਾਈਆਂ ਹੋਈਆਂ ਇਹਨਾਂ ਨੂੰ ਮਾਨ ਸਤਕਾਰ ਦੇ ਰਹੇ ਆ ਬੇਰੱਜ ਕੇ ਚਲਾਓ ਸਰਕਾਰਾਂ ਨੂੰ ਸਾਡੇ ਸਿਰ ਤੇ ਸਰਕਾਰਾਂ ਚਲਦੀਆਂ ਲੋਕਾਂ ਦੀਆਂ ਤਨਖਾਹਾਂ ਚੱਲ ਤੇ ਸਾਡੇ ਸਿਰ ਤੇ ਜਾਂਦੀਆਂ ਜਿਨ੍ਹਾਂ ਦੇ ਸਿਰ ਤੇ ਤਨਖਾਹਾਂ ਜਾਂਦੀਆਂ ਉਹ ਅੱਜ ਮਰਨ ਤੱਕ ਮਜਬੂਰ ਹੋਏ ਪਏ ਐ ਜਿਹੜੇ ਪ੍ਰਵਾਸੀ ਲੋਕ ਨੇ ਉਹ ਇੱਕ ਪਾਸੇ ਮੋਟਰਸਾਈਕਲ ਚੋਰੀ ਹੋ ਰਹੇ ਲੋਕਾਂ ਦੇ 1.5 ਲੱਖ ਦੇ ਉਹ ਮੋਟਰਸਾਈਕਲ ਵੱਢ ਕੇ ਜਿਗਾੜੂ ਰੜੀਆਂ ਬਣਾ ਕੇ ਉਹ ਚਲਾਈਆਂ ਜਾ ਰਹੀਆਂ ਜਿਨ੍ਹਾਂ ਨੂੰ ਸਰਕਾਰ ਜਿਹੜੀ ਹੈ ਉਹ ਅਜੱਜ ਦੇ ਰਹੀ ਹੈ ਦੂਸਰਾ ਜਿਹੜਾ ਗ੍ਰੀਨ ਟੈਕਸ ਲਾਇਆ ਇਹ ਬਿਲਕੁਲ ਨਜਾਇਜ਼ ਹੈ 15 ਸਾਲੀ ਜਿਹੜੀ ਗੱਡੀਆਂ ਆ ਜਿਹੜਾ ਪੈਸਾ ਲੈ ਕੇ ਸਰਕਾਰਾਂ ਚਲਾਉਂਗੀਆਂ ਕਿ ਆ ਉਹਦੇ ਨਾਲ ਇਹ ਪ੍ਰਦੂਸ਼ਣ ਬੰਦ ਹੋ ਜਾਊਗਾ ਤੀਸਰੀ ਗੱਲ ਜਿਹੜੀ ਹੈ ਸਾਡੇ ਟੈਕਸ ਵਧਾਏ ਜਾ ਰਹੇ ਹੈ ਬਗੈਰ ਮਤਲਬ ਉਹ ਟੈਕਸ ਵਧਾਏ ਜਾ ਰਹੇ ਹੈ 8000 ਤੋਂ ਵਧਾ ਕੇ ਵੱਧ ਕਰ ਦਿੱਤਾ ਟੈਕਸ ਇਹਨਾਂ ਨੇ ਪੈਟਰੋਲ ਡੀਜ਼ਲ ਮਹਿੰਗਾ ਹੋਈ ਜਾ ਰਿਹਾ ਸਾਡੇ ਜਿਹੜੇ ਡਰਾਈਵਰ ਵੀਰ ਨੇ ਬਹੁਤ ਪਰੇਸ਼ਾਨ ਨੇ ਸਾਡੀਆਂ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਆ ਤੇ ਜਿਹੜਾ ਧਰਨਾ ਹੈ ਕੁਝ ਵੀ ਨਹੀਂ ਹੈ ਇਸ ਤੋਂ ਵੱਡੇ ਪੱਧਰ ਤੇ ਜਿਹੜਾ ਧਰਨਾ ਲਾਇਆ ਜਾਊਗਾ ਹੋਰ ਵੱਡੇ ਪੱਧਰ ਤੇ ਕੰਮ ਕਰ ਕੀਤੇ ਜਾਊਗੇ ਮੈਂ ਪ੍ਰਧਾਨ ਬਲਜੀਤ ਸਿੰਘ ਬਬਲਾ ਜੀ ਨਰਿੰਦਰ ਸਿੰਘ ਬੁੱਢਲਾਡਾ ਜੀ ਦਰਸ਼ਨ ਸਿੰਘ ਮਾਨਸਾ ਜੀ ਨੂੰ ਬੇਨਤੀ ਕਰਦਾ ਤੁਹਾਨੂੰ ਘਬਰਾਣ ਦੀ ਕੋਈ ਲੋੜ ਨਹੀਂ ਹੈ ਪੂਰੇ ਪੰਜਾਬ ਦਾ ਡਰਾਈਵਰ ਜਿਹੜਾ ਅਸੀਂ ਤਾਂ ਹਮਾਜਲ ਤੱਕ ਪੂਰੇ ਪੰਜਾਬ ਦੇ ਵਿੱਚੋਂ ਪੂਰੇ ਹਿੰਦੁਸਤਾਨ ਦੇ ਵਿੱਚੋਂ ਡਰਾਈਵਰ ਇਕੱਠੇ ਕਰਕੇ ਜਿਹੜੀ ਆਪਣੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਾਵਾਂਗੇ ਦਰਸ਼ਨ ਸਿੰਘ ਮਾਨਸਾ ਜੀ ਬਲਵਿੰਦਰ ਸਿੰਘ ਜੀ ਧਰਨੇ ਲਗਾ ਕਿੰਨੇ ਬੰਦੇ ਧਰਨੇ 'ਚ ਬੈਠਾ ਧਰਨੇ 'ਚ ਇਸ ਟਾਈਮ ਬਹੁਤ ਜੜਕਟ ਹੋਇਆ ਪਿਆ ਚਾਰਚ ਫਿਰੋ ਲੁਧਿਆਣੇ ਦੇ ਸਾਨੂੰ ਖਬਰਾਂ ਮਿਲ ਰਹੀਆਂ ਜਿਹੜਾ ਲੁਧਿਆਣਾ ਚਾਰਚ ਫਿਰੋ ਤੋਂ ਸੀਲ ਕੀਤਾ ਹੋਇਆ ਪ੍ਰਸ਼ਾਸਨ ਜਿਹੜਾ ਡਰਾਈਵਰਾਂ ਨੂੰ ਧੱਕਾ ਕਰ ਰਿਹਾ ਇਹ ਚੱਕ ਕੇ ਜਿਹੜੇ ਥਾਣੇ 'ਚ ਬੰਦ ਕਰ ਦਿੱਤੇ ਡਰਾਈਵਰ ਸਾਡੇ ਵੀਰਾਂ ਨੇ ਧਰਨਾ ਲਾ ਕੇ ਉਹਨਾਂ ਦੇ ਜਰੀਏ ਸਾਨੂੰ ਛੁਡਾਇਆ ਗਿਆ ਥਾਣਿਆਂ ਦੇ ਵਿੱਚੋਂ ਸਾਨੂੰ ਜਦੋਂ ਅਸੀਂ ਸਟੱਟ ਪਹੁੰਚੇ 8:00 9:00 ਵਜੇ ਉਸੇ ਟਾਈਮ ਸਾਨੂੰ ਚੱਕ ਕੇ ਇਹਨਾਂ ਨੇ ਥਾਣਿਆਂ ਵਿੱਚ ਬੰਦ ਕਰ ਦਿੱਤਾ ਜੇ ਸਾਡੇ ਵੀਰ ਧਰਨਾ ਨਾ ਲਾਉਂਦੇ ਹੋ ਸਕਦਾ ਸਾਨੂੰ ਸਵੇਰ ਤੋਂ ਸ਼ਾਮ ਤੱਕ ਭੁੱਖੇ ਪਾਣੇ ਇਹ ਥਾਣਿਆਂ ਵਿੱਚ ਮੌਜੂਦ ਰੱਖਦੇ ਹੋ ਸਕਦਾ ਦੂਰ ਦਰਾਡੇ ਨਿਕਲ ਛੱਡ ਦਿੰਦੇ ਹਾਂਜੀ ਕਿੰਨੇ ਕੁ ਬੰਦੇ ਹਰਿਆਸ ਤੋਂ ਵੀ ਸਾਡੇ 50 60 ਬੰਦੇ ਲੇ ਹੋ ਜਿਹੜੇ ਲੱਦੋਆ ਥਾਣੇ ਦੇ ਵਿੱਚ ਸੀਗੇ ਹੁਣ ਛੱਡ ਦਿੱਤੇ ਗਏ ਸਾਰੇ ਹੋ ਸਕਦਾ ਸਾਡੇ ਵੀਰ ਜਿਹੜੇ ਆ ਹੋਰ ਗੁਰਦੁਆਰਾ ਸਾਹਿਬ ਦੇ ਪਤਾ ਲੱਗ ਰਿਹਾ ਆ ਸਲੇਮ ਟਾਬਰੀ ਥਾਣਾ ਆ ਉੱਥੇ ਵੀ ਸਾਡੇ ਵੀਰ ਬੰਦ ਨੇ ਉਹਨਾਂ ਨੂੰ ਵੀ ਛੇਤੀ ਛੇਤੀ ਛੱਡਿਆ ਜਾਵੇ ਜੇ ਇਹਨਾਂ ਨੇ ਹੋਰ ਕਿਤੇ ਦੂਰ ਦਰਾਡੇ ਪਹੁੰਚਾਇਆ ਆ ਸਾਡੀ ਬੇਨਤੀ ਆ ਮੀਡੀਆ ਦਾ ਮੈਂ ਬਹੁਤ ਧੰਨਵਾਦ ਕਰਦਾ ਮੀਡੀਆ ਤੋਂ ਵਗੈਰਾ ਜਿਹੜਾ ਮੀਡੀਆ ਆ ਇਹ ਥੰਮ ਹੈ ਇੱਕ ਗਰੀਬ ਲੋਕਾਂ ਦਾ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੀ ਤੁਸੀਂ ਮਦਦ ਕੀਤੀ ਹੈ ਅਸੀਂ ਤਰਫ ਰਹੀ ਥਾਣੇ ਵਿੱਚ ਬੈਠੇ ਵੀ ਸਾਡੇ ਕੋਲ ਕੋਈ ਪਹੁੰਚ ਨਹੀਂ ਰਿਹਾ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਮੀਡੀਆ ਦੀ ਮੀਡੀਆ ਸਾਡੀ ਮੰਦਰ ਕੀਤੀ ਹੈ ਫਿਰ ਕੀ ਕਰੂਗੇ ਜੇ ਮੰਗਾ ਨਹੀਂ ਪੂਰੀਆਂ ਹੁੰਦੀਆਂ ਅੱਗੇ ਦੀ ਰਣਨੀਤੀ ਮੰਗਾ ਨਹੀਂ ਪੂਰੀਆਂ ਹੁੰਦੀਆਂ ਸਾਡੀ ਜਿਹੜੀ ਹੁਣਟੀ ਬਣੂਗੀ ਇੱਕ ਮੈਂਬਰੀ 11 ਮੈਂਬਰੀ ਕਮੇਟੀ ਬਣਨੀ ਹੈ ਉਹ ਕਮੇਟੀ ਜੋ ਫੈਸਲਾ ਲਾਊਗੀ ਉਹਦੇ ਜਰੀਏ ਨਾਲ ਚੱਲਿਆ ਜਾਊਗਾ ਹਾਲ ਦੀ ਫਿਲਹਾਲ ਧਰਨਾ جاری ਹੈ ਹਰ ਦੇ ਵਲੇ ਧਰਨਾ جاری ਹੈ ਜੀ ਇਸ ਟਾਈਮ ਧਰਨਾ جاری ਹੈ ਜੀ